ਇਹ ਜ਼ਿਆਦਾ ਖਾਲੀ ਹੈ, ਉਹ ਚ ਥੋੜਾ ਜਿਹਾ ਹੈਗਾ।
ਹਾਂ, ਉਹ ਚੱਲਿਆ ਨਹੀਂ ਫਿਰ ਲੈ ਲੰਬੀ।
ਅੱਛਾ, ਮੈਂ ਤੇ ਦੀਦੀ ਚੱਲੇ ਆਂ ਜੀ ਗੈਸ ਭਰਾਉਣ, ਆਉਨੇ ਆ ਫਿਰ ਮਿਲਦੇ ਆ। ਹਾਂਜੀ ਵਾਹਿਗੁਰੂ ਜੀ, ਇਹ ਘਾਹ ਕਾਫੀ ਕੱਟਿਆ ਗਿਆ, ਹੋਰ ਵੀ ਕੱਟ ਰਹੇ ਨੇ ਵੀਰ ਜੀ। ਇਹ ਦੇਖੋ, ਇਹ ਘਾਹ ਕੱਟਣ ਤੋਂ ਬਾਅਦ ਜੀ ਫਿਰ ਇਹਨੂੰ ਧੋਣਾ ਵੀ ਪੈਂਦਾ ਮਸ਼ੀਨ ਨੂੰ।
ਨਹੀਂ, ਨਾ ਧੋਵੇ ਕੋਈ ਗੱਲ ਨਹੀਂ ਹੋਵੇ, ਅੰਦਰ ਖੜੀ ਕਰੀ ਤਾਂ ਧੋਈ ਦੀ ਆ।
ਅੱਛਾ, ਨਾ ਠੀਕ ਹੈ ਜੀ ਫਿਰ ਹਨਾ।
ਜੇ ਬਾਹਰ ਖੜੀ ਕਰਨੀ ਹੋਵੇ ਫੇਰ ਕੋਈ ਗੱਲ ਨਹੀਂ, ਨਾ ਧੋਵੇ ਤਾਂ।
ਹੂੰ ਹੂੰ ਇਹਨੂੰ ਦੁਬਾਰਾ ਕੱਟਣ ਵਾਸਤੇ ਜੀ ਇੱਕ ਤੋਂ ਦੋ ਹਫ਼ਤੇ ਦਾ ਵਿੱਚ ਗੈਪ ਪੈ ਜਾਂਦਾ।
ਹਾਂਜੀ।
ਤੇ ਆਪਾਂ ਜਾਣੀ ਕਟਵਾ ਵੀ ਸਕਦੇ ਹਾਂ ਜੇ ਹਿੰਮਤ ਹੋਵੇ, ਜਿਵੇਂ ਵੀਰ ਜੀ ਵੀਰ ਜੀ 'ਚ ਹਿੰਮਤ ਹੈਗੀ ਹੈ, ਇਹ ਖੁਦ ਕੱਟ ਲੈਂਦੇ ਨੇ, ਮਸ਼ੀਨ ਲਿਆਂਦੀ ਹੋਈ ਹੈ।
ਹੋਇਆ ਹਰ ਹਫ਼ਤੇ ਆਉਣੇ ਪੈਂਦੇ ਆ। ਹਾਂਜੀ, ਸੌ ਡਾਲਰ ਲੈ।
ਫਿਰ ਜਿਹੜੇ ਮਸ਼ੀਨ ਮਤਲਬ ਕਿ ਵੀ ਨਹੀਂ ਲੈ ਕੇ ਆਉਂਦੇ, ਮਸ਼ੀਨ ਵੀ ਪੈਸਿਆਂ ਦੀ ਆਉਂਦੀ ਹੈ ਜੀ, ਮਿਹਨਤ ਵੀ ਮੰਗਦੀ ਹੈ, ਤੇ ਉਹ ਮਸ਼ੀਨ ਲਿਆਂਦੀ ਹੋਈ ਹੈ ਤੇ ਮਿਹਨਤ ਵੀ ਕਰ ਰਹੇ ਨੇ।
ਉਹ
ਜਿਵੇਂ ਉਹ ਵੀਰ ਜੀ ਕਹਿੰਦੇ ਵੀ ਮਹੀਨੇ ਦਾ ਸੌ ਡਾਲਰ ਲੈਂਦੇ ਨੇ ਜਿਹੜੇ ਕੱਟਣ ਆਉਂਦੇ ਨੇ।
ਉਹ ਕੋਈ ਸੌ ਡਾਲਰ ਲੈਂਦੇ ਆ ਮਹੀਨੇ ਦਾ। ਉਹ ਵੀ ਇੰਨੇ ਘਾਹ ਜ਼ਿਆਦਾ ਹੋਵੇ ਜ਼ਿਆਦਾ ਹੀ ਲੈਂਦੇ ਆ।
ਅੱਛਾ ਜੀ,
ਉਹ ਦੂਜਾ ਘਾਹ ਦਾ ਉਹਦੇ ਇੱਕ ਸੌ ਵੀਹ ਮੰਗਦੇ ਤੇ ਚਲੋ ਇਹ ਤੇ ਘੱਟ ਨੂੰ ਕੱਟ ਦਿੰਦੇ ਆ, ਸੱਠ ਰੁਪਈਏ ਚ ਡਾਲਰ ਚ ਕੱਟ ਦੇ ਦਿੰਦੇ ਕਈ ਵਾਰੀ ਉੱਦਾਂ ਮਹੀਨੇ ਦਾ।
ਅੱਛਾ ਜੀ, ਹਾਂਜੀ ਹਾਂਜੀ, ਠੀਕ ਹੈ। ਇਹ ਕਹਿੰਦੇ ਜਿਵੇਂ ਘੱਟ ਜਗ੍ਹਾ 'ਚ ਘੱਟ ਲੱਗਿਆ ਹੋਇਆ, ਫਿਰ ਇਹਦੇ ਪੈਸੇ ਘੱਟ ਵੀ ਲੈ ਲੈਂਦੇ ਨੇ ਸੌ ਡਾਲਰ ਤੋਂ, ਤੇ ਜਗ੍ਹਾ ਦੇ ਹਿਸਾਬ ਨਾਲ।
ਜਗ੍ਹਾ ਹਿਸਾਬ ਨਾਲ ਲੈਂਦੇ ਤਾਂ ਜਗ੍ਹਾ ਵੱਧ ਘੱਟ ਆ ਉਸ ਹਿਸਾਬ ਨਾਲ।
ਠੀਕ ਹੈ ਜੀ, ਠੀਕ ਹੈ। ਉਹ ਗਾਰਬੇਜ ਹੈ ਜਿੱਥੇ ਕੂੜਾ ਪਾਉਣ ਗਏ ਨੇ। ਇਹ ਹਰੇਕ ਦੇ ਘਰ ਦਾ ਆਪਦਾ ਹੀ ਹੁੰਦਾ। ਆਉਂਦੇ ਨੇ ਗੱਡੀ ਵਾਲੇ ਤੇ ਉਹ ਮਤਲਬ ਕਿ ਲੈ ਜਾਂਦੇ ਨੇ ਪਾ ਕੇ। ਇਹ ਦੇਖੋ ਜੀ, ਇਹ ਉਹ ਪਿੱਛੇ ਜਿਹੜਾ ਬਾਕਸ ਸੀਗਾ ਜਿਹਦੇ ਵਿੱਚ ਘਾਹ ਕੱਟਿਆ ਹੋਇਆ ਆ ਗਿਆ, ਇਹ ਮਸ਼ੀਨ ਆ ਗਈ ਇਸ ਤਰ੍ਹਾਂ। ਤੇ ਉਹ ਚਲਾਵਾਂ ਉਹ ਟੂਟੀ।
ਹਾਂਜੀ, ਚਲ।
ਤੇ ਇੱਥੇ ਜੀ ਪਾਣੀ ਦੀ ਸਪਲਾਈ ਪਿੱਛੋਂ ਹੀ ਹੁੰਦੀ ਹੈ, ਕੋਈ ਅਲੱਗ ਮੋਟਰ ਨਹੀਂ ਹੁੰਦੀ, ਬਸ ਸਿਰਫ ਇਹਨੂੰ ਖੋਲਣਾ ਹੁੰਦਾ ਐਵੇਂ। ਇਹ ਚਲੋ ਮੋਟਰ ਚੱਲ ਗਈ, ਉਹ ਦੇਖੋ।
ਹੈ ਇਹ ਦੁਪਹਿਰ ਤੋਂ ਬਾਅਦ ਦਾ ਟਾਈਮ ਹੈ, ਪਰ ਧੁੱਪ ਸੋਹਣੀ ਹੋ ਰਹੀ ਹੈ। ਚਲਾਉਣੀ ਤਾਂ ਆਸਾਨ ਹੀ ਹੁੰਦੀ ਹੋਣੀ, ਔਨ ਆਫ ਕਰਨੀ ਹੁੰਦੀ ਹੋਣੀ।
ਨਹੀਂ, ਮਾੜਾ ਜੋ ਤਾਂ ਲੱਗਦਾ ਉਦਾਂ ਤਾਂ ਆਪੇ ਹੀ ਚੱਲ ਪੈਂਦੀ। ਗਾਂਹ ਨੂੰ ਹੈਗਾ ਇਹਦਾ ਗੇਅਰ ਲੱਗੇ ਹੋਏ ਆ ਉੱਧਰ।
ਅੱਛਾ।
ਇਸ ਤੇ ਏਦਾਂ ਆਪਾਂ ਕੋਈ ਚੀਜ਼ ਗੱਡੀ ਗੁੱਡੀ ਰੇਸ ਤੇ ਹੁੰਦੀ ਆ, ਇਦਾਂ ਚੱਲਦੀ ਆ, ਵੱਧ ਘੱਟ ਰੇਸ ਆਪਣੀ।
ਹੂੰ ਹੂੰ ਹੂੰ। ਠੀਕ ਹੈ।
ਤੇਜ਼ ਕਰ ਲਓ, ਹੌਲੀ ਕਰ ਲਓ।
ਹੂੰ ਹੂੰ ਹੂੰ। ਇਹ ਇਕੱਲੀ ਔਨ ਆਫ ਤੇ ਨਹੀਂ ਹੈਗੀ ਜੀ, ਵੀਰ ਜੀ ਕਹਿੰਦੇ ਵੀ ਇਹ ਰੇਸ ਤੇ ਹੈ, ਘੱਟ ਕਰ ਲਓ ਰੇਸ, ਵੱਧ ਕਰ ਲਓ, ਜਿਵੇਂ ਗੱਡੀ ਚੱਲਦੀ ਹੈ ਬਸ ਉਹੀ ਸਿਸਟਮ ਹੈ ਇਹਦਾ। ਅ ਇਹ ਲਾਈਟ ਵਾਲੀਆਂ ਵੀ ਹੁੰਦੀਆਂ ਨੇ ਕਿ ਤੇਲ ਵਾਲੀਆਂ ਹੀ ਹੁੰਦੀਆਂ ਨੇ?
ਲੈਟ ਆਈਆਂ ਹੁੰਦੀਆਂ, ਮੈਂ ਕਿਹਾ ਲਿਆਂਦੀ ਨਹੀਂ ਕਿ ਹੈ ਲਾਈਟ ਵਾਲੀ।
ਅੱਛਾ, ਇਹ ਤੇਲ ਵਾਲੀ ਹੈ ਜੀ ਜਿਹੜੀ ਤੁਸੀਂ ਦੇਖ ਰਹੇ ਹੋ, ਤੇਲ ਪੈਂਦਾ ਇਹਦੇ 'ਚ, ਤੇਲ ਨਾਲ ਚੱਲਦੀ ਹੈ।
ਇਹ ਤੇਲ ਵਾਲੀ ਆ, ਇੰਜਣ ਹੈ ਇਹ ਇੰਜਣ। ਇੱਦਾਂ ਗੱਡੀ 'ਚ ਇੰਜਣ ਹੁੰਦਾ, ਇੱਦਾਂ ਇੰਜਣ ਹੈ ਇਹ 'ਚ ਛੋਟਾ ਜਿਹਾ।
ਠੀਕ ਹੈ ਜੀ, ਗੱਡੀ ਵਾਂਗੂ ਇੰਜਣ ਹੈ ਇਹਦੇ 'ਚ, ਉਹਦੇ 'ਚ ਤੇਲ ਪੈਂਦਾ।
ਨਾ ਧੋ ਫਿਰ ਅੰਦਰ ਖਰਾਬ ਬਹੁਤ ਪੈ ਜਾਂਦਾ ਏਦਾਂ ਤੇ ਇਹ ਕਹਿ ਜਾਂਦਾ ਹੈ ਥੁੱਕ ਦੇ।
ਹਾਂਜੀ ਹਾਂਜੀ, ਹਵਾ ਨਾਲ ਵੀ ਫਿਰ ਇੱਧਰ ਉੱਧਰ ਖਿੰਡਦਾ ਹੋਣਾ।
ਇੱਕ ਇਹਦਾ ਰੰਗ ਹਰਾ ਹੁੰਦਾ ਘਾਹ ਦਾ, ਉਹ ਫਿਰ ਸਾਰੀ ਫਰਸ਼ ਖਰਾਬ ਹੋ ਜਾਂਦੀ ਆ ਗੋਹਾ ਦੇ ਉੱਤੇ।
ਹਾਂਜੀ ਹਾਂਜੀ।
ਆਪਾਂ ਕਹਿੰਦੇ ਜੀ ਬਾਹਰ ਬਹੁਤ ਸਫਾਈ ਹੁੰਦੀ ਹੈ, ਬਾਹਰਲੇ ਦੇਸ਼ਾਂ 'ਚ ਰੱਖਣੀ ਵੀ ਪੈਂਦੀ ਹੈ ਸਫਾਈ।
ਉਹ ਰੋਜ਼ ਕੰਮ ਕਰ ਧੋਣਾ ਨੇ, ਟਰੈਕਟਰ ਦੇ ਜਾਂਦੇ ਆ।
ਹਾਂਜੀ।
ਤੇ ਆ ਤੇ ਫੇਰ ਘੱਟ ਦੇਖ ਭਾਲ ਆ ਉਹ ਸੋਝਾ ਤੇ ਟਰੈਕਟਰ ਦੇ ਜਾਂਦੇ ਪੁਲਿਸ ਵਾਲੇ ਉਹਦੇ।
ਹਾਂਜੀ।
ਤੁਸੀਂ ਨਾ ਸਾਫ਼ ਕਰੋ ਉਹਦਾ।
ਹਾਂਜੀ।
ਘਾਹ ਨਾ ਕੱਟੋ ਮਹੀਨਾ ਖੰਡ, ਤਾਂ ਵੀ ਟਰੈਕਟਰ ਦੇ ਜਾਂਦੇ ਆ।
ਹਾਂਜੀ। ਹਾਂਜੀ।
ਤੇ ਤੁਸੀਂ
ਇੱਥੇ ਹਰੇਕ ਕਾਸੇ ਦੀ ਪੈਨਲਟੀ ਪੈਂਦੀ ਹੈ ਜੀ, ਟਿਕਟ, ਉਹਨੂੰ ਟਿਕਟ ਕਹਿੰਦੇ ਨੇ ਇੱਧਰ ਪੈਨਲਟੀ ਨੂੰ।
ਵੀ ਤੁਸੀਂ ਖਿਲਾਰਾ ਪਾਇਆ ਘਰ ਉਹਦੇ,
ਤੇ ਵੀਰ ਜੀ ਕਹਿੰਦੇ ਜੇ ਮਹੀਨਾ ਘਾਹ ਨਾ ਕੱਟੋ ਤਾਂ ਵੀ ਪੈਨਲਟੀ ਪਾ ਦਿੰਦੇ ਨੇ ਉਹ, ਟਿਕਟ ਦੇ ਦਿੰਦੇ ਨੇ, ਜ਼ਿਆਦਾ ਵੱਡਾ ਹੋ ਜੇ ਵੀ ਸੋਹਣਾ ਨਹੀਂ ਲੱਗਦਾ।
ਜ਼ਿਆਦਾ ਵੱਡਾ ਹੋ ਜਾਏ ਤਾਂ ਤੁਸੀਂ ਖਿਲਾਰਾ ਪਾਉਂਦੇ ਘਰ ਉਹਦੇ ਗੰਦ ਪਾਉਂਦੇ।
ਬਾਹਰ ਕਿਤੇ ਕਿਸੇ ਘਰ ਅੱਗੇ ਐਵੇਂ ਗੰਦਾ ਦੇਖਣ ਤਾਂ ਵੀ ਉਹ ਮਤਲਬ ਕਿ ਵੀ ਪੈਨਲਟੀ ਪੈ ਜਾਂਦੀ ਹੈ ਜੀ। ਹਰ ਇੱਕ ਚੀਜ਼ ਦਾ ਇੱਥੇ ਜੁਰਮਾਨਾ ਹੈਗਾ, ਨਾ ਸਫਾਈ ਰੱਖਣ ਦਾ, ਨਾ ਘਾਹ ਕੱਟਣ ਦਾ, ਸਾਰੇ ਕਾਸੇ ਦਾ। ਇਹ ਵੀ ਧੋਣਾ ਹੈ?
ਨਹੀਂ, ਥੱਲੋਂ ਧੋਣਾ
ਅੱਛਾ ਅੱਛਾ।
ਚੁੱਕਣਾ ਮਤਲਬ ਲੱਤਾਂ ਗੱਡ ਜਾਂਦੀ।
ਹਾਂਜੀ, ਗੁੰਨੂ ਹੈਲਪ ਕਰ ਦੇ ਪੁੱਤ।
ਨਹੀਂ ਨਹੀਂ, ਬਸ ਬਸ, ਕੋਈ
ਆ ਜੁੱਤੀਆਂ ਜਾਤੀਆਂ ਚੱਕਣੀਆਂ ਨਹੀਂ?
ਕੋਈ ਨੀ, ਕੋਈ ਨੀ, ਕੋਈ ਨਹੀਂ। ਕਿੰਨਾ
ਆ ਚੱਕ ਦੇ ਜਿਹੜੀਆਂ ਜੁੱਤੀਆਂ ਚੱਕਣ ਵਾਲੀਆਂ ਨੇ।
ਕਿੰਨਾ ਕੰਮ ਇਹ ਤਾਂ ਵੇਖ ਘਾਹ ਸਾਰੇ ਅੰਦਰ ਜਾਂਦਾ ਪੈਰਾਂ ਲੱਗ ਲੱਗ ਦੇ।
ਹਾਂਜੀ,
ਕੋਈ ਨਹੀਂ,
ਚੱਕ ਲੈ ਜਿੰਨੀਆਂ ਹੀ ਪਈਆਂ ਨੇ ਚੱਪਲਾਂ ਚੁੱਪਲਾਂ।
ਕੋਈ ਹੈ ਨਹੀਂ ਮੈਨੂੰ।
ਅੱਛਾ।
ਆ ਛੋਟੇ ਪੁੱਤ ਕੀ ਨਾਮ ਹੈ, ਨਾਮ ਭੁੱਲ ਜਾਂਦਾ ਕਿਤੇ ਮੈਨੂੰ।
ਗੁੰਨੂ
ਆ ਲਾਈ ਪਤਾ ਅੰਦਰ ਉੱਥੇ ਕਦੇ ਮਰਜੀ ਕਿੱਥੇ ਸੂ ਹੋਇਆ ਉੱਥੇ ਅੰਦਰ ਸਾਈਡ ਤੇ ਕਿਤੇ ਏਰੀਆ ਲੱਗਾ ਉੱਥੇ, ਕਿੱਥੇ ਮਰਜੀ ਲਾਈ ਸੂ।
ਇਹ ਕਹੀ ਮੈਂ ਬਾਹਰ ਨਿਕਲ ਕੇ ਆਈ ਹਾਂ, ਦਰਵਾਜ਼ਾ ਲੌਕ ਹੋ ਗਿਆ, ਉਹੀ ਲੱਗਿਆ ਹੋਣਾ, ਲੌਕ ਤਾਂ ਨਹੀਂ ਹੁੰਦਾ ਐਵੇਂ।
ਨਹੀਂ, ਫਿਰ ਤੁਸੀਂ ਅੰਦਰੋਂ ਘੁਮਾ ਲਿਆ, ਫਿਰ ਲੋਕ ਹੋਏ ਨਾ ਵੀ ਉਹ ਤੁਸੀਂ ਉਹ ਚੀਜ਼ ਦੀ ਘੁਮਾਤੀ ਤਾਂ
ਅੱਛਾ।
ਆਹ ਤੁਹਾਨੂੰ ਦੱਸਦਾ ਪੁੱਤ, ਲੋਕ ਹੋ ਗਿਆ ਉਹ ਫਿਰ ਅੰਦਰੋਂ ਘੁੰਮੀ ਹੋਣੀ ਆ ਪਹਿਲਾਂ। ਕੋਈ ਨਹੀਂ, ਇੱਕ ਮਿੰਟ। ਸਾਨੂੰ ਉਹ ਇੱਦਾਂ ਕੰਮ ਤੇ ਜੱਗੇ ਸਾਨੂੰ ਘਰ ਛੱਡ ਕੇ ਤੁਸੀਂ ਆ।
ਹਾਂਜੀ।
ਮੈਨੂੰ ਕਿਹਾ ਆਪਾਂ ਬਾਹਰ ਬੈਠੀਏ, ਮੈਂ ਕਿਹਾ ਹਾਂ।
ਹਾਂ।
ਉਦੋਂ ਚੱਲ ਰਹੀ ਤੇ ਇੱਕ ਮੈਂ ਕਿਹਾ ਪਤਾ ਨੀ ਸਿਆਲ ਤੇ ਹੀਟ ਚੱਲਦੀ ਅੰਦਰ, ਪਤਾ ਨੀ ਹੀਟ ਚੱਲੀ ਕੀ ਆ।
ਅੱਛਾ ਜੀ।
ਮੈਂ ਕਿਹਾ ਆਪਾਂ ਬਾਹਰ ਬੈਠਦੇ, ਬਾਹਰ ਹਵਾ ਬਹੁਤ ਸੋਹਣੀ ਦੇ।
ਹੂੰ ਹੂੰ ਹੂੰ।
ਉਹ ਅੰਦਰੋਂ ਕਦੇ ਉਹ ਲੋਕ ਹੋ ਗਿਆ ਮੇਰੇ ਤੋਂ, ਇਹਦੇ ਲੋਕ ਖੈਤਾ ਮੈਂ ਕਿਹਾ ਬਾਹਰ ਬੈਠੇ ਰਹੇ।
ਲੌਕ ਹੋ ਗਿਆ।
ਫਿਰ ਉਹਨਾਂ ਨੇ ਫੋਨ ਕੀਤਾ, ਕਹਿੰਦੇ ਚਾਚਾ ਏਦਾਂ ਹੋਈ, ਕਹਿੰਦਾ ਮੈਂ ਤਾਕੀ ਤੁਕੀ ਪੱਟ ਕੇ ਦੇਖ ਲਓ, ਜਾਲੀ ਜੂਲੀ ਪੱਟ ਲਓ ਕੋਈ ਤਾਕੀ ਦੀ, ਮੈਂ ਲਵਾ ਲੂੰਗਾ ਦੇ।
ਹਾਂਜੀ।
ਮੈਂ ਕਿਹਾ ਕਾਹਦੋਂ ਖਰਾਬ ਕਰਨੀ ਜਾਲੀ ਪੱਟ ਦੇ, ਅਸੀਂ ਬਾਹਰ ਹੀ ਬੈਠੇ, ਤੂੰ ਆ ਜਾ ਕੋਈ ਨਹੀਂ।
ਹਾਂ।
ਫਿਰ ਉਹ ਚੌਂ ਪੰਜਾਂ ਘੰਟਿਆਂ ਬਾਅਦ ਆਇਆ ਡਿਊਟੀ ਕਰਦੇ।
ਫੇਰ
ਅਗਲਾ ਫਸ ਗਿਆ ਪਹਿਲੇ ਤੇ ਨਹੀਂ। ਮੈਂ ਕਿਹਾ ਸਾਡੇ ਕੋਲ ਲੌਕ ਹੋ ਗਿਆ।
ਗੁੰਨੂ ਸੁਣ ਲਿਆ? ਹਾਂ, ਐ ਪੁੱਤ ਫਸ ਜਾਂਦੇ ਨੇ, ਧਿਆਨ ਰੱਖੇ।
ਨਹੀਂ, ਤੁਹਾਨੂੰ ਦੱਸੂ ਉਦਾਂ ਚਾਬੀ ਹੈਗੀ ਕਿਤੇ ਪਈ, ਤੁਹਾਨੂੰ ਦੱਸੂ ਇਹਦੀ ਇਹ ਚਾਬੀ ਕਿੱਥੇ ਪਈ ਆ।
ਹਾਂਜੀ, ਇਹ ਹੁਣ ਅੱਜ ਘਰ ਦੇ। ਹਾਂਜੀ।
ਕਿਤੇ ਤਾਂ ਐਮਰਜੈਂਸੀ ਹੋ ਜਾ, ਚਾਬੀ ਰੱਖੀ ਆ ਕਿਤੇ ਬਾਹਰ।
ਹੂੰ ਹੂੰ ਹੂੰ।
ਇਹ ਦੇਖੋ ਜੀ, ਸਾਰੀ ਸਫਾਈ ਘਰ ਦੀ ਬਾਹਰ ਆਪਣੇ ਆਪ ਰੱਖਣੀ ਹੈ ਤੇ ਨਹੀਂ ਆਪਾਂ ਸਫਾਈ ਵਾਲੇ ਰੱਖਦੇ ਹਾਂ, ਉਹ ਉਹਨਾਂ ਨੂੰ ਪੇਮੈਂਟ ਕਰਨੀ ਪੈਂਦੀ ਹੈ। ਜਾਣੀ ਇੱਥੇ ਆਪਣੇ ਆਪ ਇਹ ਨਹੀਂ ਹੈਗਾ ਵੀ ਟੋਟਲੀ ਸਫਾਈ ਆਪ ਹੀ ਰਹਿੰਦੀ ਹੈ, ਉਸ ਤੋਂ ਜ਼ਿਆਦਾ ਰੱਖਣੀ ਵੀ ਪੈਂਦੀ ਹੈ।
ਤੇ ਬਾਹਰੋਂ ਕਰਾਏ ਪੈਸੇ ਦਿੰਦੇ, ਗੱਲ ਤੇ ਕੋਈ ਆ।
ਹਾਂਜੀ।
ਆਹ ਉਹ ਕੱਟ ਕਰਦਾ, ਮਿਹਨਤ ਕਰ ਦਿੰਦਾ, ਉਹ ਤੋਂ ਪੈਸੇ ਲੈਣੇ ਬਾਹਰੋਂ।
ਹੂੰ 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 ਹਾਂਜੀ, ਬਾਹਰੋਂ ਆਉਂਦੇ ਨੇ ਜੀ ਸਫਾਈ ਕਰਨ ਵਾਲੇ, ਫਿਰ ਵੀਰ ਜੀ ਕਹਿੰਦੇ ਉਹ ਫਿਰ ਐਕਸਟਰਾ ਪੈਸੇ ਲੈਂਦੇ ਨੇ।
ਹੁਣ ਉੱਧਰ ਘਰ ਆ ਸਾਡਾ, ਉਹ ਡੇਢ ਸੌ ਰੁਪਇਆ ਮੰਗਦੇ ਆ।
ਹੂੰ।
ਆ ਇੱਕ ਸੌ ਵੀਹ ਮੰਗਦੇ ਆ ਘਾਹ ਕੱਟਣ ਦੇ, ਘਾਹ ਬਹੁਤ ਜ਼ਿਆਦਾ ਉੱਥੇ।
ਇਹ ਵੀ ਮਾਰਨਾ ਆਹ?
ਨਹੀਂ, ਲੋੜ ਨਹੀਂ, ਕੋਈ ਨਹੀਂ, ਮਾੜਾ ਮੋਟਾ ਮਾਰਨਾ ਹੋ ਕੋਈ ਦਾਗ ਮਾਰ ਦੂੰ, ਲੋੜ ਨਹੀਂ।
ਅੱਛਾ, ਉਹ ਤਾਂ ਦੂਰ ਤੋਂ ਹੀ ਬਣਾਈ ਜਾਂਦੀ ਹੈ। ਇਹ ਫੁੱਲਾਂ ਨੂੰ ਵੀ ਪਾਣੀ ਦਿੱਤਾ ਜਾਂਦਾ ਹੈ ਜੀ, ਤੁਹਾਨੂੰ ਦੱਸਿਆ ਸੀ, ਇਹ ਨਕਲੀ ਨਹੀਂ ਹੈਗੇ, ਅਸਲੀ ਨੇ।
ਨਹੀਂ, ਪਾਣੀ ਕੱਢਣ ਦੀ ਲੋੜ ਨਹੀਂ ਪਈ, ਉੱਦਾਂ ਏਦਾਂ ਮਾੜਾ ਜਿਹਾ ਕਰ ਦੋ, ਏਦਾਂ ਆਪਾਂ ਚੀਜ਼ ਜਗਦੀ ਹੁੰਦੀ ਆ, ਉਹ ਵੀ ਇੰਨੇ ਕੁ ਥਾਂ ਦੀ ਉਗ ਦੋ ਬਸ, ਬਾਹਲੀ ਬਾਹਲੀ ਲੋੜ ਨਹੀਂ।
ਅੱਛਾ, ਠੀਕ ਹੈ। ਅੱਛਾ। ਹੂੰ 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 ਹੂੰ।
ਤੇ ਪੈਰ ਪੂਰ ਲੱਗੇ ਹੁੰਦੇ ਆ।
ਹਾਂਜੀ,
ਹਾਂਜੀ, ਇੱਕ ਮਾਰ ਦੋ ਬਸ, ਦਰਵਾਜ਼ੇ ਦੇ ਲੱਗ ਲੱਗੇ, ਬਾਕੀ ਤਾਂ ਪਾਣੀ ਆਪੇ ਕੱਢ ਲਈ।
ਠੀਕ ਹੈ।
ਹਾਂ, ਏਦਾਂ ਜਗ੍ਹਾ ਦੋ ਬਸ, ਜੇ ਬਾਅਦ ਚੋਂ ਪਾਣੀ ਮਾਰ ਦੇਣਾ ਮੈਂ ਆਪੇ। ਮੈਨੂੰ ਅਜੇ ਕੰਮ ਤੇ ਕਈਆਂ ਨੇ ਕਿਹਾ, ਕਹਿੰਦੇ ਸਾਨੂੰ ਫੁੱਲਾਂ ਦੇ ਬੀਜ ਦੇਈਓ, ਫਿਰ ਉਹ ਫੁੱਲ ਲੱਗੇ ਆ, ਫੋਟੋ ਦੇਖਦੇ ਇਹ ਤੇਰੇ ਤਾਂ ਸੋਹਣੇ ਬਹੁਤ ਲੱਗਦੇ।
ਅੱਛਾ ਜੀ। ਹਾਂ ਹਾਂ।
ਮੈਂ ਕਿਹਾ ਉਹਦੇ
ਹਾਂਜੀ, ਉਹਨਾਂ ਦਾ ਵੀ ਥੋੜਾ ਪਾਣੀ ਉਹ ਕਰ ਦੇਵੇ ਜੀ।
ਆਪਾਂ ਨੇ ਮਾਰ ਲਈ ਜਦੋਂ ਫਰਕ ਪਈ।
ਹਾਂਜੀ।
ਆਪਣੇ ਘਰ ਆਈਆਂ ਬਹੁਤ ਚਿਰ ਹੋ ਗਿਆ, ਦੋ ਤਿੰਨ ਸਾਲ ਹੋ ਗਿਆ ਉਹ ਕੁੜੀਆਂ ਆਈਆਂ ਨੂੰ।
ਹਾਂਜੀ।
ਉਹ ਕਹਿੰਦੀ, ਅੰਕਲ ਤੇਰੀ ਫੋਟੋ ਦੇਖੀ ਇਹ। ਉਹ ਕੁੜੀ ਕੌਣ ਆ? ਕਹਿੰਦੀ ਇੰਡੀਅਨ, ਉਹ ਤਾਂ ਇੰਡੀਅਨ ਤੋਂ ਪੈਸੇ ਪਾਉਂਦੀ ਆ। ਕਿ ਮੈਂ ਕਿਹਾ ਕੁੜੀ ਸਾਡੀ ਆ। ਕਹਿੰਦੇ ਉਹ ਪਿੰਡ ਕਿਹੜਾ?
ਹਾਂਜੀ, ਕਹਿ ਦਿੰਦੇ।
ਨਹੀਂ, ਮੈਂ ਦੱਸਿਆ, ਮੈਂ ਕਿਹਾ ਦਿੱਲੀ ਨੂੰ ਜਾਂਦਿਆਂ ਨੂੰ ਹੁੰਦਾ ਰਾਹ 'ਚ।
ਹਾਂ।
ਅੱਛਾ ਅੱਛਾ ਕਹਿੰਦੀ ਆ। ਕਹਿੰਦੀ ਉਹ ਨਹੀਂ ਪੈਸੇ ਬਹੁਤ ਦੇਖਦੇ ਹੁੰਦੇ ਨੇ ਤਾਂ। ਬਸ ਲੋੜ ਨਹੀਂ ਬਸ ਆਈਆਂ ਤਾਂ ਉਹਦੇ।
ਪਾਣੀ ਵਧੀਆ ਇੱਥੇ ਖੜਦਾ ਖੁੜਦਾ ਨਹੀਂ ਕਿਤੇ।
ਢਾਲ ਬਹੁਤ ਆ।
ਹਾਂਜੀ
ਗਾਂਹ ਹੋਏ ਤਾਂ ਕਿਆਰੀ ਵੀ ਮੈਂ ਕਿਹਾ ਇੱਟਾਂ ਥੋੜ੍ਹੀਆਂ ਕਿ ਲਿਆਉਣ ਤੋਂ ਦੋ ਕੁ ਸੌ ਲੱਗਣੀ ਆ।
ਹਾਂਜੀ।
ਇੱਟਾਂ ਲਾ ਤੇ ਕਿਆਰੀ ਵੀ ਬਣਾ ਲਵਾਂਗਾ ਸਾਈਡਾਂ ਤੇ।
ਹੂੰ।
ਇਹ ਵਧੀਆ ਲੱਗਦੇ ਲੱਗੇ ਫਿਰ ਥੋੜ੍ਹੇ।
ਹਾਂਜੀ, ਆ ਮੂਹਰੇ ਮੂਹਰੇ ਤੇ ਲੱਗੀਆਂ ਹੋਈਆਂ ਨੇ ਇੱਟਾਂ।
ਆਹ ਥੋੜ੍ਹੀਆਂ ਕੁ ਮਿਲ ਗਈਆਂ ਕਦੇ ਇੰਨੀਆਂ ਕੁ ਉੱਦਾਂ ਹੀ ਕਿਤੇ ਪਈਆਂ ਤੇ ਬਾਹਰ ਸਿੱਟੀਆਂ ਕਿਸੇ ਦੀਆਂ।
ਹਾਂਜੀ ਹਾਂਜੀ।
ਇਹ ਮਹਿੰਗੀਆਂ ਬਹੁਤ, ਤਿੰਨਾਂ ਚੌਂ ਸਾਲਾਂ ਦਾ ਇੱਕ ਹੁੰਦਾ।
ਅੱਛਾ, ਦੇਖ ਕਿੰਨਾ ਸੋਹਣਾ ਫੁੱਲ ਹੈ ਨੇੜੇ ਤੋਂ। ਇਹ ਨਾ ਅ ਹਾਂਜੀ, ਜਿਹੜੇ ਨਾ ਇਹ ਘਾਹ ਕੱਟਣ ਵਾਲੇ ਆਉਂਦੇ ਨੇ, ਉਹ ਤਾਂ ਹਵਾ, ਉਹਨਾਂ ਕੋਲ ਇੱਕ ਹਵਾ ਮਾਰਨ ਵਾਲੀ ਮਸ਼ੀਨ ਹੁੰਦੀ ਹੈ, ਉਹਦੇ ਨਾਲ ਸਫਾਈ ਕਰ ਦਿੰਦੇ ਨੇ। ਇਹ ਜਿਵੇਂ ਆਪ ਕੱਟੇ ਆ ਤੇ ਹੁਣ ਇਹ ਪਾਣੀ ਨਾਲ ਸਾਫ਼ ਕਰਤਾ। ਇੱਥੇ ਜਦੋਂ ਵੀ ਘਾਹ ਕੱਟਣਾ ਤੇ ਉਹ ਘਰ ਦੀ ਜ਼ਿੰਮੇਵਾਰੀ ਹੁੰਦੀ ਹੈ ਫਿਰ ਉੱਥੋਂ ਸਾਫ਼ ਕਰਨਾ ਤੇ ਉਸੇ ਟਾਈਮ ਸਫਾਈ ਰੱਖਣੀ। ਇਹ ਨਹੀਂ ਵੀ ਅੱਜ ਘਾਹ ਕੱਟਿਆ ਵੀ ਚਲੋ ਕੱਲ੍ਹ ਨੂੰ ਉਹ ਕਰ ਦਾਂਗੇ, ਸਫਾਈ ਕਰ ਦਾਂਗੇ, ਇਸ ਤਰ੍ਹਾਂ ਨਹੀਂ ਜੀ ਇੱਥੇ ਚੱਲਦਾ ਹੈਗਾ। ਜਾਣੀ ਰੂਲ ਰੂਲ ਹੀ ਨੇ ਤੇ ਉਹ ਐਨ ਜਾਣੀ ਫੋਲੋ ਕਰਨੇ ਹੁੰਦੇ ਨੇ, ਨਹੀਂ ਫਿਰ ਪੈਨਲਟੀ ਜਿਹੜੀ ਪੈਂਦੀ ਹੈ ਉਹਨੂੰ ਟਿਕਟ ਕਹਿੰਦੇ ਨੇ। ਫਿਰ ਸਰਕਾਰ ਟਿਕਟ ਭੇਜ ਦਿੰਦੀ ਹੈ ਵੀ ਇੰਨੇ ਰੁਪਏ ਜੁਰਮਾਨਾ ਪੈ ਗਿਆ ਤੁਹਾਨੂੰ। ਹਾਂਜੀ, ਇਹ ਸਾਹਮਣੇ ਗੁਆਂਢੀਆਂ ਦੇ ਵੀ ਸਫਾਈ ਕਰਨ ਆਏ ਹੋਏ ਨੇ। ਪਹਿਲਾਂ ਘਾਹ ਕੱਟਣਗੇ, ਫਿਰ ਉਹੀ ਜਿਵੇਂ ਹਵਾ ਦੇ ਪੰਪ ਨਾਲ ਮਤਲਬ ਕਿ ਜਗ੍ਹਾ ਸਾਫ਼ ਕਰਨਗੇ। ਇਹ ਪਾਣੀ ਨਹੀਂ ਯੂਜ਼ ਕਰਦੇ, ਹਵਾ ਯੂਜ਼ ਕਰਦੇ ਨੇ। ਅਤੇ ਇਹਨਾਂ ਦਾ ਜਾਣੀ ਆਪਣਾ ਜਿਵੇਂ ਪਹਿਲਾਂ ਤੁਹਾਨੂੰ ਦੱਸਿਆ ਵੀ ਚਾਹੇ ਮੰਥਲੀ ਪੇਮੈਂਟ ਕਰ ਦਿਉ, ਚਾਹੇ ਵੀਕਲੀ ਕਰ ਦਿਉ, ਆਪਣੀ ਮਰਜ਼ੀ ਹੈ। ਜਦੋਂ ਇੱਥੇ ਮੀਂਹ ਪੈ ਕੇ ਹਟਦਾ ਜੀ, ਉਸ ਤੋਂ ਬਾਅਦ ਸਫਾਈ ਕਰਨੀ ਉਹ ਕਰਨੀ ਹੁੰਦੀ ਹੈ ਬਾਹਰ ਦੀ। ਅਤੇ ਮੀਂਹ ਪੈ ਰਿਹਾ ਸੀ ਦੋ ਤਿੰਨ ਦਿਨ ਦਾ, ਅਤੇ ਐਂ ਲੱਗਦਾ ਵੀ ਜਿਵੇਂ ਮੀਂਹ ਪਿਆ ਹੀ ਨਹੀਂ ਹੁੰਦਾ। ਇੱਥੇ ਪਾਣੀ ਨਹੀਂ ਬਿਲਕੁਲ ਵੀ ਖੜ੍ਹਦਾ ਹੈਗਾ। ਥੋੜ੍ਹੇ ਟਾਈਮ ਬਾਅਦ ਐ ਰੋਡ ਸੁੱਕ ਜਾਂਦੀ ਹੈ ਵੀ ਜਿਵੇਂ ਮੀਂਹ ਪਿਆ ਹੀ ਨਹੀਂ ਹੁੰਦਾ, ਕਿਉਂਕਿ ਇੱਧਰ ਖੁਸ਼ਕ ਜਿਹੀ ਧਰਤੀ ਹੈ। ਠੀਕ ਹੈ ਜੀ, ਫਿਰ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।